ਗੁਰਦਾਸਪੁਰ ਦੇ ਸ਼ਹੀਰ ਗੋਬਿੰਦਪੁਰ ਵਿੱਚ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਨੇ ਇੱਕ ਹੱਸਦਾ ਬਸਤਾ ਪਰਿਵਾਰ ਉਜਾੜ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਮਹਿਤਾ ਤੋਂ ਸ਼ਹੀਰ ਗੋਬਿੰਦਪੁਰ ਸਾਹਿਬ ਨੂੰ ਜਾਂਦੇ ਮੁੱਖ ਮਾਰਗ ਉੱਤੇ ਖੇਤ ਵਿੱਚ ਲੱਗੀ ਅੱਗ ਦੇ ਧੂਏ ਕਨ ਬਾਣਾ ਦੀ ਟੱਕਰ ਹੋ ਗਈ ਜਿਸ ਵਿੱਚ ਇੱਕ ਪਰਿਵਾਰ ਦੇ 3 ਮੈਂਬਰਾਂ ਦੀ ਮੌਤ ਹੋ ਗਈ। ਮ੍ਰਿਤਕ ਪਿੰਡ ਕੋਟਲਾ ਸੂਬਾ ਸਿੰਘ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਸਨ ਜੋ ਇੱਕ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਕਸਬਾ ਮਹਿਤਾਵਲ ਜਾ ਰਹੇ ਸਨ। ਇਸ ਮੋਟਰਸਾਈਕਲ ਨੂੰ ਅਮਰਜੋ ਸਿੰਘ ਚਲਾ ਰਿਹਾ ਸੀ ਪਿੱਛੇ ਉਸ ਦੀ ਮਾਤਾ ਬਲਵੀਰ ਕੌਰ ਅਤੇ ਉਸ ਦਾ 1-3 ਸਾਲ ਦਾ ਬੱਚਾ ਅਰਮਾਨਦੀਪ ਸਿੰਘ ਬੈਠੇ ਸਨ ਰਸਤੇ ਵਿੱਚ ਸੜਕ ਦੇ ਕਿਨਾਰੇ ਕਿਸੇ ਜ਼ਿਮੀਂਦਾਰ ਵੱਲੋਂ ਆਪਣੇ ਕਣਕ ਦੇ ਖੇਤ ਨੂੰ ਅੱਗ ਲਗਾਈ ਹੋਣ ਕਾਰਨ ਇੱਥੇ ਭਾਰੀ ਧੂਆਂ ਸੀ ਇਸ ਦੌਰਾਨ ਅਚਾਨਕ ਉਨ੍ਹਾਂ ਦੇ ਮੋਟਰਸਾਈਕਲ ਦੀ ਟੱਕਰ ਕਿਸੇ ਦੂਸਰੇ ਵਾਹਨ ਨਾਲ ਹੋ ਗਈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਕਣਕ ਦੇ ਖੇਤ ਨੂੰ ਅੱਗ ਲਗਾਉਣ ਵਾਲੇ ਕਿਸਾਨ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸੀਸੀਟੀਵੀ ਕੈਮਰੇ ਦੀ ਜਾਂਚ ਕਰਕੇ ਟੱਕਰ ਮਾਰਨ ਵਾਲੇ ਦੂਸਰੇ ਬਾਹਾਂ ਦੀ ਪਛਾਣ ਕੀਤੀ ਜਾਵੇ ਅਤੇ ਉਸ ਉੱਤੇ ਵੀ ਕਾਰਵਾਈ ਕੀਤੀ ਜਾਵੇ। ਉਨ੍ਹਾਂ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਕਿ ਮ੍ਰਿਤਕ ਦੀ ਪਤਨੀ ਨੂੰ ਉਸਦੇ ਪਤੀ ਦੀ ਜਗ੍ਹਾ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਗੁਰਦਾਸਪੁਰ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਕਿ ਜੋ ਵੀ ਹਾਸਾ ਆਇਆ ਇਹਦੇ ਚ ਸਾਰਾ ਪਰਿਵਾਰ ਖਤਮ ਹੋ ਚੁੱਕਾ ਠੀਕ ਹੈ ਜੀ ਨਾਂ ਤੇ ਵੰਸ਼ ਰਿਆ ਤੇ ਨਾਂ ਜਿਹੜਾ ਇਨਕਮ ਕਰਨ ਵਾਲਾ ਸ਼ੋਰ ਸੀ ਜਾਂ ਕੁਛ ਨਾ ਕੁਛ ਸਭ ਕੁਝ ਖਤਮ ਹੋ ਚੁੱਕਾ ਪਰਿਵਾਰ ਦਾ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਕਿ ਜਾਂ ਜਿੰਨੇ ਇਕਾਹਤ ਨੇ ਕਾਨੂੰਨੀ ਹਰਕਤ ਕੀਤੀ ਆ ਹਾਸੇ ਦਾ ਜਿਹੜਾ ਮੇਨ ਰੂਲ ਸੀ ਉਹ ਇੱਕ ਟਰੱਕ ਵਾਲਾ ਸੀ ਜਿੰਨੇ ਉਹਨਾਂ ਨੂੰ ਧਰਲਿਆ ਜਿਹਦੇ ਕਰ ਤਿੰਨਾਂ ਦੀ ਮੌਤ ਹੋਈ ਆ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਦੂਸਰੀ ਕਾਰਵਾਈ ਹੋਣੀ ਚਾਹੀਦੀ ਆ ਉਸ ਕਿਸਾਨ ਤੇ ਜਿਸ ਕਿਸਾਨ ਨੇ ਬਿਨਾਂ ਸੋਚੇ ਸਮਝੇ ਸਭ ਕੁਛ ਪਾਬੰਦੀਆਂ ਹੋਣ ਦੇ ਬਾਅਦ ਵੀ ਇਹ ਕੰਮ ਕੀਤਾ ਨਾੜ ਨੂੰ ਵਗ ਲਗਾਈ ਜਿਹਦੀ ਲਪੇਟ ਛਾਉਣ ਕਰਨ ਇੱਕ ਘਰ ਦੇ ਤਿੰਨ ਚਰਾਗ ਬੁੱਝੇ ਨੇ ਜਿਹਦੇ ਘਰ ਦੇ ਵਿੱਚ ਕੋਸ਼ ਨਹੀਂ ਰਹਿ ਗਿਆ ਅਸੀਂ ਵਾਰ ਤੋਂ ਬਾਅਦ ਇਹੋ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਸਖਤ ਤੋਂ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ ਇਨਸਾਫ ਦਿੱਤਾ ਜਾਏ ਪਰਿਵਾਰ ਨੂੰ ਜਿਹੜੇ ਬੱਚੇ ਜੀ ਨੇ ਬਿਲਕੁਲ ਦੇਖਿਆ ਉਹ ਸਿਚੁਏਸ਼ਨ ਹੈ ਕੱਲ੍ਹ ਤੇ ਇੰਦਾਂ ਹੋ ਉਸ ਜਦਾਂ ਜਿਹੜਾ ਸੈਕਟਰ ਬਿਲਕੁਲ ਖਤਮ ਹੋ ਗਿਆ ਜੀ ਮੰਚੀ ਬੋਤਮੋ ਬਿਲਕੁਲ ਬਿਲਕੁਲ ਸੁਣਨ ਵਾਸਤੇ ਬੜਾ ਔਖਾ ਵਾ ਕੁਛ ਨਹੀਂ ਜੀ ਇੱਕ ਜੀ ਰਹਿ ਗਿਆ ਵਾ ਉਸ ਮਤਲਬ ਸਾਡੇ ਵੀਰ ਦੀ ਪਾਈਪ ਰਹਿ ਗਈ ਜਿਹੜੀ ਮਗਰ ਉਹ ਕੀ ਕਰ ਸਕਦੀ ਨਾ ਤੇ ਉਹ ਇਨਕਮ ਕਰਦੇ ਨਾ ਕੋਈ ਇਨਕਮ ਦਾ ਸੋਰਸ ਆ ਤੇ ਨਾ ਕੁਛ ਹੋਰ ਕਰ ਸਕਦੀ ਇਸ ਚੀਜ਼ 'ਚ ਅਸੀਂ ਇਹੋ ਗੱਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਇਸ ਘਰ ਦੇ ਤਿੰਨ ਜੀ ਚਲ ਗਏ ਆ ਇਹਦਾ ਕੁਛ ਨਾ ਕੁਛ ਤੇ ਸੋਚਿਆ ਜਾਵੇ ਕੱਲੀਆਂ ਫੋਕੇ ਵਾਦੇ ਨਾ ਰਹਿਣ ਜਾਂ ਫੋਕੀਆਂ ਗੱਲਾਂ ਨਾ ਰਹਿਣ ਸਰਕਾਰ ਦੀਆਂ ਵੀ ਅਸੀਂ ਉਹਦਾ ਸਾਥ ਦੇਵਾਂ ਕੀ ਸਾਥ ਦੇ ਸੜ ਇਹ ਕੋਈ ਹਾਸਾ ਇਸ ਤਰ੍ਹਾਂ ਕਿ ਅੱਜ ਦਾ ਜਿਹੜਾ ਬੜਾ ਦਰਦਨਾਕ ਹਾਸਾ ਹੈ ਇਹ ਹਾਸੇ ਦਾ ਮੁੱਖ ਕਾਰਨ ਜਿਹੜਾ ਉਹ ਨਾੜਕੇ ਨੂੰ ਅੱਗ ਲਗਾਈ ਹੋਈ ਸੀ ਬਿਲਕੁਲ ਰੋਡ ਦੇ ਉੱਪਰ ਆ ਹਾਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂਆਂ ਸੀਗਾ ਧੂਏ ਕਰਕੇ ਜਿਹੜੇ ਮੇਰੇ ਨਾਨਕਾ ਪਰਿਵਾਰ ਮੇਰੇ ਮਾਮੀ ਜੀ ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਮਾਸੂਮ ਬੱਚਾ ਸੀਗਾ ਉਧਰ ਆ ਰਹੇ ਸੀ ਤੇ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂਏ ਦੀ ਆੜ ਚ ਡਰੜ ਕੇ ਚਲਾ ਗਿਆ ਇਹ ਤਿੰਨਾਂ ਦੀ ਦਰਦਨਾਕ ਮੌਤ ਹੋਈ ਹੈ ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ 'ਚ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਦੇਖੋ ਇਹੋ ਜਿਹੇ ਦਰਦਨਾਕ ਹਾਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜਕੱਲ ਇਹ ਵੀ ਇੱਕ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ on ਡਿਊਟੀ ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਹੈ ਉਹਨਾਂ ਦੀ ਮਿਸ ਜਿਹੜੀ ਉਹ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ